ਮੈਨੂੰ ਫਾ ਦੇ ਰੁਮਾਲ, ਮੈਨੂੰ ਫਾ ਦੇ। ਖਾਇਓਗੇ ਚਲੋ ਸੀ ਤੁਸੀਂ। ਵਾਓ, ਤੇ ਹਿਆਨ ਦੀਆਂ ਕਿੱਥੇ ਆ? ਓ ਨੋ, ਸੌਰੀ ਸੌਰੀ। ਉਹਦੇ ਵੀ ਲਾ ਦੇ। ਚੱਲ ਜੀ, ਹਾਂ, ਜਿਹੜੀਆਂ ਆਪਦੇ ਲਾ ਲਈ, ਹਨਾ। ਡਿਸਟਰਬ ਹੋ ਗਿਆ ਹਿਆਨ ਵਿਚਾਰਾ। ਇਹਦੇ ਕਹਿੰਦਾ ਕਿੱਦਾਂ ਲਹਿ ਗਈਆਂ। ਹੁਣ ਆਪਦੇ ਲਾ ਲਾ। ਯੈਸ, ਫੋਟੋ ਕਰਾ ਲਓ ਹੁਣ। ਵਾਓ, ਉਹਨੂੰ ਏਦਾਂ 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 ਕਰ ਲੈ ਨਾ, ਬਾਂਹ ਏਦਾਂ ਕਰ। ਹਿਆਨ, ਇੱਥੇ ਉਹਨੂੰ ਹੱਥ ਲਾ ਲਾ ਏਦਾਂ। ਏਦਾਂ ਫੋਟੋ ਕਰਾ ਲਾ, ਇੱਧਰ ਐਨ ਮੂੰਹ ਕਰ। ਫੋਟੋ ਤਾਂ ਨਹੀਂ ਖਿੱਚੀ, ਵੀਡੀਓ ਹੀ ਬਣ ਗਈ ਆ। ਵੱਡਾ ਹੋ ਕੇ ਦਿਖਾਇਆ ਕਰਾਂਗੇ। ਆਓ, ਏਦਾਂ ਕਰਦਾ ਤੂੰ, ਖਾਪੀਆਂ ਤੂੰ। ਅਨਾਰ ਖਾਂਦਾ ਸੀ, ਵਾਓ। ਮੰਮਾ ਨੂੰ ਵੀ ਦੇ ਦੇ। ਆ ਚਮਚੇ ਨਾਲ। ਹਾਂ, ਚਮਚੇ ਨਾਲ ਦੇ ਗੁੱਗੂ, ਚਮਚੇ ਨਾਲ ਦੇ। ਆ ਓਕੇ ਓਕੇ, ਹੈਲਪ ਕਰਾ ਦਿੰਦੀ ਆ। ਨਹੀਂ, ਅੱਛਾ, ਡੈਡੀ ਦਾ ਡਰ ਪੈ ਗਿਆ ਕਿ ਡੈਡੀ ਨੇ ਆਣਾ ਜਲਦੀ। ਚੱਲ ਜੀ। ਲੈ ਤੂੰ ਤਾਂ ਆਪ ਹੀ ਖਾਈ ਜਾਂਦਾ, ਮੰਮਾ ਨੂੰ ਨਹੀਂ ਦੇਣੇ? ਮੰਮਾ, ਹੋਰ ਦੇ ਦੇ ਇੱਕ। ਆ ਆ, ਹੋਰ ਦੇ ਦੇ। ਆ। ਨਹੀਂ ਆ, ਨੋ।
ਖੋ। ਬੇਬੀ।
ਆ ਮੈਂ ਬੇਬੀ ਆ, ਤੂੰ ਆ ਬੇਬੀ। ਕਿਸ਼ੀ ਦੇ ਦੇ ਕਿ ਹਾਏ। ਹਾਏ, ਖੱਟਾ ਮਿੱਠਾ ਲੱਗਾ ਸੀ, ਪੂਰਾ ਬਣਿਆ ਨਹੀਂ ਹਨਾ ਇਹ। ਕੈਸ ਜੰਮੀ ਜੰਮੀ ਆ। ਇਹ ਸਾਰਾ ਘਾਹ ਘੂਹ ਆਪਾਂ ਪੱਟ ਦੇਣਾ ਆ, ਪੱਧਰਾ ਕਰਦੇ ਪਏ, ਇੱਕੋ ਜਿਹਾ ਥਾਂ ਸਾਰਾ। ਗਾਇਸ, ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਆ ਆਲੂ ਦੇ ਪਰੌਠੇ। ਵਾਹ ਵਾਹ, ਹਨਾ, ਆਲੂ ਦੇ ਪਰੌਠੇ ਬਣਨ ਲੱਗੇ ਆ। ਹਿਆਨ, ਆਲੂ ਦੇ ਪਰੌਠੇ ਖਾਣੇ?
ਬੱਬੂ।
ਹਾਂ, ਬੱਬੂ ਕੀੜੀਆਂ ਆ ਪੁੱਤ, ਬੱਬੂ ਥੋੜਾ ਆ ਉਹ। ਸੋਹਣੀਏ, ਨਹੀਂ ਬੱਬੂ, ਕੀੜੀਆਂ। ਕੀ ਆ ਉਹ? ਕੀੜੀ। ਕਿਆ ਕੀੜੀ?
ਚੂਹਾ।
ਚੂਹਾ ਨਹੀਂ। ਵਾਸਤੇ ਆਪਾਂ ਆਲੂ ਜਿਹੜੇ ਉਹ ਧੋ ਲਏ ਹੋਏ ਆ ਤੇ ਇਹਨਾਂ ਨੂੰ ਹੁਣ ਆਪਾਂ, ਪਾਣੀ ਮੈਂ ਰੱਖ ਦਿੱਤਾ ਹੋਇਆ ਸੀ ਕੁੱਕਰ ਵਿੱਚ, ਤੇ ਆਪਾਂ ਕੁੱਕਰ ਦੇ ਵਿੱਚ ਜਿਹੜੇ ਆਲੂ ਆ ਉਹ ਪਾ ਕੇ ਤੇ ਥੋੜਾ ਟਾਈਮ ਇਹਨਾਂ ਨੂੰ ਉਬਾਲ ਲਈਏ। ਹਿਆਨ ਬਹੁਤ ਡਰਦਾ ਇਹਨਾਂ ਤੋਂ। ਹਿਆਨ ਚਲੋ, ਇਹਨੂੰ ਛੱਡਿਓ ਉੱਥੇ। ਛੱਡੋ, ਛੱਡੋ ਇਹਨੂੰ, ਹਿਆਨ ਨੂੰ। ਚਲੋ, ਹਿਆਨ ਸਾਨੂੰ ਤੰਗ ਕਰਦਾ ਆ। ਹਿਆਨ ਚਲੋ।
ਇੰਨਾ ਡਰਦਾ ਆ। ਕੁਛ ਨਹੀਂ ਕਹਿਣਾ ਉਹਨਾਂ ਨੇ। ਹਾਂਜੀ, ਕੁਛ ਨਹੀਂ ਕਹਿਣਾ। ਓ ਵਾਓ, ਆ ਵੀ ਕਿੰਨਾ ਸੋਹਣਾ। ਓਏ ਓਏ ਓਏ।
Wow, look, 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 look. Wow.
ਹਾਂ, ਡੈਡੀ ਫੇਰ ਉਧਰ ਨੂੰ ਲਿਜਾਣ ਡਿਆ। ਹਾਂ, ਫੇਰ ਭੂਤ ਆ ਗਏ। Hyan, ਕੀ ਆ ਇਹ? ਓ ਵਾਓ। ਓ ਬੇਬੀ ਵੇਲਾ ਰੋ ਭੋਰਾ ਨਹੀਂ ਡਰਦਾ Hyan। ਓ ਵਾਓ, ਵਾਓ। ਇਹ ਕੀ ਕਰਦਾ Hyan? ਨੋ, ਮੰਮਾ ਦੇ ਨਹੀਂ ਮਾਰੀਦਾ Hyan, ਨੋ। ਫੇਰ ਮੈਂ ਤੈਨੂੰ ਆਲੂ ਦੇ, ਗੱਲ ਸੁਣ ਇੱਧਰ, ਹੈਲੋ, ਇੱਧਰ ਆਲੂ ਦੇ ਪਰੌਠੇ ਨਹੀਂ ਮਿਲਣੇ। ਪਰੌਠੇ ਖਾਣੇ? ਆ ਫੜਿਆ ਗਿਆ, ਫੜਿਆ ਗਿਆ, ਫੜਿਆ ਗਿਆ, ਫੜਿਆ ਗਿਆ। ਆ, ਫੜਿਆ। ਇੱਧਰ ਕੁੱਕਰ ਨੇ ਇੱਕ ਸੀਟੀ ਮਾਰਤੀ ਆ। ਊ ਕਿੱਦਾਂ ਕਰਦਾ? ਊ ਕਿੱਦਾਂ ਕਰਦਾ ਕੁੱਕਰ? ਕਿੱਦਾਂ ਕਰਦਾ? ਆਪਾਂ ਕੱਟਦੇ ਪਏ ਆ ਪਿਆਜ਼ ਤੇ ਥੋੜਾ ਜਿਹਾ ਅਦਰਕ ਜਿਹੜਾ, ਉਹਨੂੰ ਆਪਾਂ ਕ੍ਰਸ਼ ਕਰ ਲਾਂਗੇ। ਹਾਂ, ਓਕੇ, ਬਸ। ਕੀ ਚੱਕਾਂ ਤੈਨੂੰ ਚੱਕ ਕੇ ਮੰਮਾ? ਫਿਰ ਪੁੱਤ ਕੰਮ ਕਿੱਦਾਂ ਕਰੂ ਸੋਹਣੇ? ਹਾਂ, ਤੇ ਕੰਮ ਕਿੱਦਾਂ ਹੋਊ ਆਪਣਾ? ਪਿਆਜ਼ ਤੇ ਅਦਰਕ ਕਰ ਲਿਆ ਹੋਇਆ। ਅਦਰਕ ਨੂੰ ਜਿਹੜਾ ਆਪਾਂ ਕੱਦੂਕਸ ਕੀਤਾ ਆ ਤੇ ਆ ਆਪਾਂ ਗੰਢਾ ਜਿਹੜਾ ਬਰੀਕ ਬਰੀਕ ਕੱਟ ਲਿਆ। ਹਾਂ ਪੁੱਤ, ਓਕੇ, ਕੱਟ ਦਿੰਨੀ ਸੋਹਣੀਏ। ਇਧਰ ਆਪਾਂ ਜਿਹੜੇ ਆਲੂ ਆ ਉਹ ਉਬਾਲ ਲਏ ਹੋਏ ਆ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨੂੰ ਫੇਲਾਂਗੇ ਸਾਰਿਆਂ ਨੂੰ। ਇੱਧਰ ਆਪਾਂ ਹੁਣ ਜਿਹੜਾ ਆ ਆਲੂਆਂ ਨੂੰ ਫੇਲਿਆ ਹੋਇਆ ਚੰਗੀ ਤਰ੍ਹਾਂ ਤੇ ਆਪਾਂ ਜਿਹੜੇ ਗੰਢੇ ਆ ਨਾ, ਗੰਢੇ ਤੇ ਅਦਰਕ ਜਿਹੜਾ ਹੈ ਸਾਰਾ ਮਿਕਸ ਕਰ ਦਾਂਗੇ ਵਿੱਚ ਇਹਦੇ। ਚਲ, ਹੁਣ ਆਪਾਂ ਮਸਾਲੇ ਐਡ ਕਰ ਲਾਂਗੇ ਵਿੱਚ। ਹੱਥ ਨਾਲ ਹੀ ਆ ਬੈਸਟ ਨਾ। ਇੱਕ ਚਮਚਾ ਲੂਣ ਦਾ ਲਵਾਂਗੇ, 1.5 ਕੁ ਚਮਚਾ ਆਪਾਂ ਹਰੀ ਮਿਰਚ ਦਾ ਪਾ ਲਾਂਗੇ ਵਿੱਚ, ਕਿਉਂਕਿ ਇੰਨੀਆਂ ਕੌੜੀਆਂ ਹੈ ਨਹੀਂ ਗੀਆਂ। ਇਹ ਆਪਣਾ ਹੋ ਗਿਆ ਵਿੱਚ ਮਸਾਲਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਵੀ ਸਾਰੀਆਂ ਮਿਰਚਾਂ। ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਰਲਾ ਲਈਏ। ਇੱਧਰ ਆਪਾਂ ਪੇੜੇ ਦਾ ਸਾਈਜ਼ ਜਿਹੜਾ ਉਹ ਛੋਟਾ ਜਿਹਾ ਹੀ ਰੱਖਾਂਗੇ, ਕਿਉਂਕਿ ਜਦੋਂ ਆਪਾਂ ਵਿੱਚ ਸਟੱਫ ਪਾਉਣਾ ਤੇ ਉਹ ਆਪਣੇ ਆਪ ਹੀ ਫੈਲ ਜਾਣਾ ਆ ਆਲੂ ਦਾ। ਬਾਹਰ ਆਇਆ ਗੁੱਗੂ, ਬਾਹਰ ਨਹੀਂ ਆਉਣਾ ਡੈਡੀ ਕੋ, ਨਹੀਂ ਤਾਂ ਨਾ ਸਹੀ। ਆਇਆ, ਡੈਡੀ ਕੋ ਚਲੀਏ ਬਾਹਰ। ਇੱਧਰ ਆਪਣੇ ਲੁਕਿਆ ਰਿਹਾ ਇੱਥੇ ਹੀ ਫੇਰ। Hyan ਦੇ ਆ, ਮਤਲਬ Hyan ਦੇ ਡਾਈਪਰ ਆ ਗਏ ਆ। Hyan, ਤੇਰੇ ਡਾਈਪਰ ਆ ਗਏ ਆ, ਆ ਜਾ ਚੱਕ ਲਾ। ਹਾਂ ਹਾਂ, ਚੱਕ ਕੇ ਅੰਦਰ ਲੈ ਆਇਓ। ਓ ਨੋ, ਮੰਮਾ ਵੀ ਨਾਲ ਹੈਲਪ ਕਰਾ ਦਿੰਦੀ। ਆਪਾਂ ਦੋਵੇਂ ਲੈ ਕੇ ਜਾਂਦੇ। ਫੜ ਫੜ, ਆਪਾਂ ਦੋਵੇਂ ਚੱਕਦੇ ਆ ਇੱਧਰੋਂ। ਓ ਨੋ, ਯੈਸ। ਇਦਾਂ ਇਦਾਂ ਨਹੀਂ ਚੱਕੀਦਾ, ਇਦਾਂ। ਯੈਸ। Hyan, ਇਹ 'ਚ ਕੀ ਆਇਆ ਤੇਰਾ? ਡਾਈਪਰ, ਡਾਈਪਰ। ਕਿਹੜੇ ਡਾਈਪਰ ਆ? ਹਾਂ, ਡਾਈਪਰ। ਨੋ ਚੀਜੀ, ਡਾਈਪਰ। ਚਲੋ। ਵਾਹ, ਇਹ ਹਿਰਨੇ। Hyan, ਅੰਦਰ ਆ ਜਾ ਪੁੱਤ। ਉਹ ਸੱਚੀ, ਕਿੱਥੇ ਆ ਚਿੜੀ? ਮੈਨੂੰ ਤਾਂ ਦੀਂਹਦੀ ਨਹੀਂ ਗੁੱਗੂ। ਕਿੱਥੇ ਆ ਚਿੜੀ? ਇੱਥੇ ਨਹੀਂ ਚਿੜੀ ਹੈਗੀ, ਕੋਈ ਵੀ ਨਹੀਂ ਹੈਗੀ। ਆਵੇ ਚਿੜੀ, ਆਵੇਗੀ। ਅੱਛਾ, ਕਿੰਨੇ ਧਿਆਨ ਨਾਲ ਦੇਖਦਾ Hyan। ਹਾਂ ਵੀ ਬਰਡ ਹੀ ਆ। ਠੀਕ ਆ, ਤਾਂਹੀਓ ਕਹਿੰਦਾ ਚਿੜੀ। ਚਲ ਆਇਆ, ਅੰਦਰ ਚਲੀਏ। ਆਇਆ। ਹਾਂ, ਮਾਈ ਪਾ ਦਾਂਗੇ ਉਹਨਾਂ ਨੂੰ ਆਪਾਂ ਬਾਅਦ ਚੋਂ। ਆ ਜਾ ਅੰਦਰ, ਪਾ ਦਾਂਗੇ ਮਾਈ, ਆਇਆ। ਹਾਂ, ਨੇ ਟੁੱਟ ਜਾਣੇ। ਆਇਆ ਇੱਧਰ ਪਲੀਜ਼। ਮੈਂ ਬੂਹਾ ਲਾ ਲਿਆ। ਬਾਏ। ਚੁੰਡਾਂ ਕਰਦੇ ਪਏ ਆ ਛੋਟੀਆਂ ਛੋਟੀਆਂ, ਤੇ ਇਹਦੇ ਵਿੱਚ ਆਪਾਂ ਫਿਰ ਜਿਹੜਾ ਆਲੂ ਦਾ ਮਿਕਸਚਰ ਆ, ਉਹ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਚਲੋ ਕਰੀਏ ਸ਼ੁਰੂ ਫਿਰ। ਤੁਹਾਡੀ ਆਪਸ਼ਨ ਆ, ਤੁਸੀਂ ਬਟਰ ਲਾਉਣਾ ਤਾਂ ਲਾ ਸਕਦੇ ਹੋ। ਇਦਾਂ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਭਰ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਭਰ ਲੈਣਾ ਆ, ਠੀਕ ਆ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਬੰਦ ਕਰ ਲਾਂਗੇ। ਇਦਾਂ ਕਰਕੇ ਹੱਥਾਂ ਦੋਵਾਂ ਦੇ ਨਾਲ ਤੁਸੀਂ ਇਹਨੂੰ ਵਧਾ ਸਕਦੇ ਹੋ। ਤੇ ਬਾਕੀ ਆਪਾਂ ਵੇਲਣੇ ਦੇ ਨਾਲ ਵੇਲ ਲਵਾਂਗੇ। ਦਿਖਦਾ ਨਹੀਂ ਵਿੱਚ, ਕਿਉਂਕਿ ਵਿੱਚ ਗੰਢਾ ਵਗੈਰਾ ਵੀ ਪਾਇਆ ਹੋਇਆ, ਇਸ ਕਰਕੇ ਮੈਂ ਬਰੀਕ ਗੰਢਾ ਕੱਟਿਆ ਸੀ ਕਿ ਆਪਣਾ ਜਿਹੜਾ ਸਟੱਫ ਹੈ ਉਹ ਬਾਹਰ ਨਾ ਆਵੇ। ਫਿਰ ਵੀ ਇੱਧਰ ਆਪਾਂ ਜਿਹੜੀ ਰੋਟੀ ਆ ਉਹ ਵੇਲ ਲਈ ਹੋਈ ਹੈ ਸਾਰੀ, ਤੇ ਇਹਨੂੰ ਹੁਣ ਆਪਾਂ ਰੋਟੀ ਨੂੰ ਪਾ ਦਈਏ ਤਵੇ ਤੇ। ਚਲੋ। ਤੇ ਆਪਣੀ ਰੋਟੀ ਜਿਹੜੀ ਉਹ ਬਣ ਕੇ ਬਿਲਕੁਲ ਤਿਆਰ ਹੈ। ਇਹ ਭੱਜਾ ਹੀ ਫਿਰਦਾ ਤਵਾ। ਚਲੋ।
ਪਹਿਲੀ ਰੋਟੀ ਬਣ ਗਈ ਆਪਣੀ ਤੇ ਹੁਣ ਆਪਾਂ ਅਗਲੀ ਰੋਟੀ ਦੀ ਤਿਆਰੀ ਕਰੀਏ। ਉਹਦੇ ਲਈ ਹਜੇ ਮੇਰੇ ਇੱਧਰ ਪੇੜੇ ਵਗੈਰਾ ਹਜੇ ਚੋਂਡਾ ਤਾਂ ਕਰ ਲੀਆਂ, ਵਿੱਚ ਸਟੱਫ ਐਡ ਕਰਨ ਵਾਲਾ ਆ। ਕਰੀਏ ਥੋੜਾ ਥੋੜਾ ਬਟਰ ਲਾ ਕੇ ਚੋਪੜ ਲਾਂਗੇ। ਆ ਵੀ ਰੋਟੀ ਆਪਾਂ ਸੇਮ ਹੀ ਇਦਾਂ ਬਣਾ ਲੈਣੀ ਆ, ਜਿੱਦਾਂ ਅੱਗੇ ਤੁਹਾਨੂੰ ਦਿਖਾਇਆ ਸੀਗਾ। ਵੇਲਣੇ ਨਾਲ ਆਪਾਂ ਇਹਨੂੰ ਵੇਲ ਲੈਂਦੇ ਆ। ਤੁਹਾਨੂੰ ਲੱਗਦਾ ਕਿ ਤੁਹਾਡਾ ਆਲੂ ਵਗੈਰਾ ਸਾਰਾ ਕੁਝ ਬਾਹਰ ਆ ਰਿਹਾ, ਉਹ ਮਤਲਬ ਤਾਂ ਕਰਕੇ ਕਿਉਂਕਿ ਜੇਕਰ ਤੁਸੀਂ ਲੋੜ ਤੋਂ ਵੱਧ ਵੀ ਪਾਉਂਦੇ ਆ ਤਾਂ ਵੀ ਕਰਕੇ ਆਪਣਾ ਜਿਹੜਾ ਆ ਸਟੱਫ ਬਾਹਰ ਆਉਂਦਾ ਆ, ਜਾਂ ਫਿਰ ਆਪਾਂ ਜਿਹੜਾ ਗੰਢਾ ਵਗੈਰਾ ਸਾਰਾ ਕੁਝ ਜ਼ਿਆਦਾ ਮਤਲਬ ਮੋਟਾ ਕੱਟਿਆ ਹੋਵੇ ਤਾਂ ਕਰਕੇ ਵੀ ਆ ਸਕਦਾ ਹੈ। ਆ ਵੀ ਆਪਾਂ ਇਧਰੋਂ ਰੋਟੀ ਵੇਲ ਲਈ ਹੋਈ ਆ, ਆਪਾਂ ਪਾਈਏ ਹੁਣ ਇਹਨੂੰ ਤਵੇ ਤੇ। ਦੂਜੀ ਰੋਟੀ ਆਪਣੀ ਹੁਣ ਇਦਾਂ ਕਰਕੇ ਆਪਾਂ ਸਾਰੀਆਂ ਰੋਟੀਆਂ ਬਣਾ ਲਾਂਗੇ। ਤੇ ਆਪਾਂ ਹੁਣ ਪਾਸਾ ਚੇਂਜ ਕਰਤਾ ਹੈ ਰੋਟੀ ਦਾ। ਨੈਕਸਟ ਰੋਟੀ ਵੀ ਇਦਾਂ ਉੱਪਰ ਪਾ ਦੇਣੀ ਆਪਾਂ ਤਵੇ ਤੇ। ਚਲੋ ਹੁਣ ਆਪਾਂ ਪੂਰੀਆਂ ਤਿਆਰ ਕਰ ਲਈਏ ਰੋਟੀਆਂ, ਫਿਰ ਤੁਹਾਨੂੰ ਆਪਾਂ ਮਿਲਦੇ ਹਾਂ। ਇਹਨੂੰ ਵੀ ਬਟਰ ਲਾ ਲਈਏ ਕਿਉਂਕਿ ਇਹ ਫਿਰ ਠੰਡੀ ਹੋ ਜਾਣੀ ਹੈ ਤੇ ਠੰਡੀ ਤੇ ਬਟਰ ਜਿਹੜਾ ਉਹ ਨਹੀਂ ਲੱਗਣਾ ਹੈਗਾ। ਇਹ ਸੀ ਹਾਂ ਸੋਨੇ ਦੀਆਂ ਆਵੇ ਰੋਟੀਆਂ ਆਲੂ ਵਾਲੀਆਂ ਹਿਆਨ ਦੀਆਂ ਆ, ਖਾਣੀਆਂ ਪੁੱਟੂ? ਇਹਨੂੰ ਨਹੀਂ ਖੋਲਣਾ ਇਹ ਗੁੱਗੂ ਨੋ ਸਾਨੂੰ ਓਏ ਰੋਟੀ ਸੜ ਜਾਣੀ ਪੁੱਟੂ, ਥਾਲ ਦੀਏ। ਓ ਵਾਓ। ਤੇ ਬਾਕੀ ਆਪਾਂ ਜਿਹੜੀਆਂ ਸਾਰੀਆਂ ਰੋਟੀਆਂ ਆ ਬਣਾ ਲੀਆਂ ਹੋਈਆਂ ਆ। ਸਟਫਿੰਗ ਖੋਲ ਕੇ ਦਿਖਾਉਣੇ ਕਿੱਦਾਂ ਦੀ ਆ। ਵਿੱਚੋਂ ਇਦਾਂ ਦੀ ਆ। ਚਲੋ ਆਪਣਾ ਇਹ ਵੀ ਕੰਮ ਡਨ ਹੋ ਗਿਆ। ਹੁਣ ਆਪਾਂ ਦਹੀਂ ਬਣਾਈਏ ਤੇ ਲੱਸੀ ਨਹੀਂ, ਲੱਸੀ ਨਹੀਂ ਬਣਾ ਸਕਦੇ ਕਿਉਂਕਿ ਜ਼ੁਕਾਮ ਹੋਇਆ ਹੋਇਆ। ਤੇ ਇਹ ਆਪਾਂ ਆਲੂ ਪਰੌਠੇ ਸਾਰੇ ਜਿਹੜੇ ਬਣਾ ਲਏ ਆ ਤੇ ਗਰਮ ਗਰਮ ਬਹੁਤ ਸਵਾਦ ਲੱਗਦੇ ਪਏ ਵੇਖਣ ਨੂੰ। ਇੱਧਰ ਆਪਣੇ ਪਾਰਸਲ ਆਏ ਸੀ ਤੇ ਆਪਾਂ ਓਪਨ ਕਰਕੇ ਦੇਖਦੇ ਆਂ। ਮੇਕਅਪ ਦਾ ਹੀ ਸਮਾਨ ਮੰਗਾਇਆ ਸੀ ਕਿਉਂਕਿ ਮੇਰਾ ਖਤਮ ਹੋ ਗਿਆ ਸੀ। ਹੈਲੋ ਸਾਨੂੰ ਚਲੋ ਖੋਲੋ ਇਹਨਾਂ ਨੂੰ, ਖੋਲ ਕੇ ਦਿਖਾਓ। ਠੀਕ ਹੈ, ਓਪਨ ਕਰੂਗਾ ਹਿਆਨ। ਹਿਆਨ ਓਪਨ ਕਰੀਏ, ਇਹਦੇ ਚ ਦੇਖੀਏ ਕੀ ਆ। ਇਹਦੇ ਚ ਕੀ ਆ? ਹਿਆਨ ਹੌਲੀ, ਸਭ ਤੋਂ ਕਾਹਲੀ ਤਾਂ ਹਿਆਨ ਨੂੰ ਆ। ਕੀ ਬਸ ਯੈਸ, ਮਾਸੀ ਦਾ ਨਹੀਂ ਮੇਰਾ ਆ। ਉਹ ਦਸਤਾਨੇ ਵੀ ਦਿੱਤੇ ਉਹਨਾਂ ਨੇ ਨਾਲ। ਹਾਂ, ਦਸਤਾਨੇ ਵੀ ਦਿੱਤੇ ਮੰਮਾ ਨੂੰ। ਹਨੂ ਯਾ ਕ੍ਰਿੰਪਿੰਗ ਵਾਲੀ ਮੰਗਾਈ ਸੀਗੀ, ਉਹੀ ਆਈ ਆ। ਕਰੂਗੀ ਇਦਾਂ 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 ਇਦਾਂ, ਹਨਾ?
ਤੇਰੇ ਨਹੀਂ ਕਰਨੇ, ਤੂੰ ਨਿੱਕਾ ਹਜੇ। ਇਹ ਹੈਗੀ ਆ ਵੈਕਸ ਸਟਿੱਕ, ਜਿੱਦਾਂ ਆਪਣੇ ਆ ਵਾਲ ਥੋੜੇ ਜਿਹੇ ਇਦਾਂ ਨਹੀਂ ਹੋ ਜਾਂਦੇਗੇ ਉੱਡੇ ਜੇ, ਉਹ ਕਰਨ ਨੂੰ ਸੈੱਟ ਆ, ਠੀਕ ਆ। ਤੇ ਬਾਸ਼ ਬਾਸ਼ ਕੀ ਇਹ ਚ ਕੀ ਆ ਹੁਣ? ਮੈਨੂੰ ਤਾਂ ਕਈ ਚੀਜ਼ਾਂ ਖੁਦ ਹੀ ਯਾਦ ਭੁੱਲ ਗਿਆ ਕਿ ਕੀ ਕੀ ਆ। ਆਈਲਾਈਨਰ ਆ ਇਹ ਚ, ਆਈਲਾਈਨਰ ਠੀਕ ਆ। ਅੱਛਾ, ਆ ਵੀ ਇਹ ਚ ਵੇਖ ਕੀ ਆ, ਆ ਵੀ ਆ, ਨਾਲ ਦੀ ਨਾਲ ਦੇਖਦੇ ਆ। ਵੇ ਗੁੱਗੂ, ਇਹ ਚ ਵੇਖੀਏ ਕੀ ਆ। ਆਈਆਂ ਆ ਮੰਮਾ ਦੀਆਂ। ਲਓ ਜੀ, ਸ਼ੈਡੋ ਦੇ ਜਿਹੜੇ ਸਾਈਡ ਤੇ ਕਰ ਦਈਏ ਗੁੱਗੂ, ਰੋਕ, ਸਾਈਡ ਤੇ ਕਰੀਏ। ਇਹ ਚ ਵੇਖੀਏ, ਇਹ ਚ ਕੀ ਆ ਯਾਰ। ਅੱਛਾ, ਇਹ ਬੰਨ ਮੰਗਾਏ ਆ, ਜਿੱਦਾਂ ਜੂੜੇ ਕਰੀਦੇ ਆ, ਛੋਟਾ ਵੱਡਾ ਜਿੱਦਾਂ ਦਾ ਵੀ ਤੁਸੀਂ ਜੂੜਾ ਕਰਨਾ ਵਾ, ਮਤਲਬ ਜ਼ਿਆਦਾ ਵੱਡਾ ਕਰਨਾ, ਵੱਡੇ ਲਈ ਵੀ ਹੈ। ਠੀਕ ਹੈ, ਮੈਂ ਆਈਲਾਈਨਰ ਬ੍ਰਸ਼ ਆ। ਹੁਣ ਇਹ ਪੈਕ ਆ ਹੁਣ, ਤੇ ਜਦੋਂ ਵਰਤੂੰਗੀ ਤੁਹਾਨੂੰ ਦਿਖਾਉਂਗੀ, ਠੀਕ ਆ। ਨੈਕਸਟ ਆ ਦੇਖ, ਸ਼ੈਡੋ ਆ, ਇਹਦੇ ਵਿੱਚ ਆ ਕੀ ਆ? ਅੱਛਾ, ਆ ਆਈ ਸ਼ੈਡੋ ਮੰਗਾਇਆ ਸੀ ਤੇ ਆਈਬ੍ਰੋ ਪੈਨਸਲ ਹੈ ਨਹੀਂ ਸੀ ਮੇਰੇ ਕੋਲ, ਉਹ ਮੰਗਵਾਈ। ਇਹ ਆਏ ਆ, ਨਾਈਸ। ਇਹ ਬ੍ਰਸ਼ ਨਾਲ ਲਾਉਣੇ ਹੁੰਦੇ ਆ, ਓਕੇ। ਕਿੱਥੇ ਲਾਉਂਦੀ ਮੰਮਾ ਇਹ? ਕਿੱਥੇ ਲਾਉਂਦੀ? ਦੱਸਦਾ, ਇੱਥੇ ਲਾਉਂਦੀ। ਚਲੋ, ਇਹ ਹੋ ਗਿਆ, ਵਿੱਚ ਕੁਛ ਰਹਿ ਨਾ ਜਾਵੇ, ਇੰਨਾ ਸਮਾਨ ਹੈ ਨਾ, ਉਸ ਹਿਸਾਬ ਨਾਲ। ਪੁੱਤ ਆ ਫੜ, ਇੱਧਰ ਇੱਧਰ ਰੱਖੀ ਆ ਨਾ ਤੂੰ, ਜਿੱਦਾਂ ਜਿੱਦਾਂ ਸਮਾਨ ਆ ਸਾਰਾ। ਅੱਛਾ, ਇਹ ਸੰਧੂਰ ਆ ਇਹ ਮੰਮਾ ਦਾ ਇੱਥੇ ਲਾਉਣ ਨੂੰ। ਇਹ ਆਪਣੇ ਅੱਜ ਦੇ ਪਾਰਸਲ ਜਿਹੜੇ ਆਪਾਂ ਸਾਰੇ ਓਪਨ ਕਰ ਲਏ ਆ, ਤੇ ਹੁਣ ਆਪਾਂ ਰੋਟੀ ਖਾਈਏ। ਹਿਆਨ, ਭੁੱਖ ਲੱਗੀ ਹੋਈ ਗੁੱਗੂ, ਡਾਡੇ ਦੀ ਵੇਟ ਹੀ ਕਰੀ ਜਾਂਦੇ ਹੁੰਦੀ ਆ। ਦੇਖ, ਇਹ ਘੜੀ ਇੱਥੇ ਲਾਈ ਦੀ। ਹੈਲੋ, ਨਹੀਂ, ਆਹ ਘੜੀ ਕਿੱਥੇ ਲਾਈ ਦੀ? ਇੱਥੇ ਥੋੜਾ ਲਾਈ ਦੀ ਗੁੱਗੂ। ਸੀ ਆਹ ਇੱਥੇ ਸੀ, ਇੱਥੇ ਇਦਾਂ ਸੀ, ਤੇ ਤੁਸੀਂ ਉੱਥੇ ਲਾਈ। ਦੇਖ, ਇਹ ਕਿਹਦੀ ਘੜੀ ਆ? ਨੋ ਕੀ ਆਪਦਾ ਆਪ ਸੰਭਾਲ ਨਹੀਂ ਹੁੰਦਾ, ਘੜੀਆਂ ਲਾਉਂਦਾ। ਹਲੋ, ਫੜਾ ਦੇ ਪੁੱਤ, ਮੰਮਾ ਨੂੰ ਦੇ ਦੇ ਘੜੀ। ਪਲੀਜ਼, ਮੰਮਾ ਨੂੰ ਘੜੀ ਪਲੀਜ਼। ਆਲੂ ਵਾਲੇ ਪਰੌਠੇ ਬਣਾਏ ਸੀ, ਕਿੱਦਾਂ ਬਣੇ? ਸਵਾਦ? ਇੱਧਰ ਹਿਆਨ ਨੇ ਦਹੀਂ ਦਿੱਤਾ ਸੀ, ਇਹਨੇ ਚੱਕ ਕੇ ਲੱਸੀ ਬਣਾ ਲਈ ਆ। ਇਹ ਕਹਿੰਦਾ ਮੈਨੂੰ ਲੱਸੀ ਪਸੰਦ ਆ। ਖਾਂਦਾ ਘੱਟ ਤੇ ਗਵਾਉਂਦਾ ਜ਼ਿਆਦਾ, ਹਨਾ? ਯੈਸ, ਚੀਅਰਸ ਕਰਨਾ ਹੈ, ਲਿਆ ਚੀਅਰਸ ਕਰੀਏ ਫਿਰ। ਐਨਾ ਕਰ ਲਾ ਚੀਅਰਸ। ਯੈਸ, ਚੀਅਰਸ। ਖਾ ਲਓ। ਆ ਗਰਮ ਨਹੀਂ ਗੀ, ਆਹ ਵਾਲੀ ਲੈ ਲਓ ਗਰਮ ਰੋਟੀ। ਹੈਲੋ, ਆ ਗਰਮ ਕੀਤੀ ਹੁਣੇ, ਉਹ ਮੈਂ ਆਪੇ ਖਾ ਲੂੰਗੀ। ਚਲ, ਫਿਸ਼, ਯੈਸ, ਓਕੇ।
ਚੀਅਰਸ ਹੁੰਦਾ। ਚਲੋ ਖਾ ਲਓ ਫਿਰ ਰੋਟੀ। ਬਾਏ ਕਰਦੇ ਹਾਂ ਸਾਰਿਆਂ ਨੂੰ, ਬਾਏ ਕਿਆ, ਫਿਰ ਮਿਲਾਂਗੇ ਆਪਾਂ ਅਗਲੀ ਵੀਡੀਓ ਨਾਲ। ਹੈਲੋ, ਬਾਏ। ਬਹੁਤ ਬਿਜ਼ੀ ਆ ਉਹ। ਮਧਾਣੀ ਲੈ ਆ ਉੱਥੋਂ, ਦਵਾਂ ਮਧਾਣੀ ਦਵਾਂ? ਉਹਨਾਂ ਰਿੜਕ ਲਾ, ਮੱਖਣ ਬਣ ਜੂਗਾ। ਹੂੰ।